ਤੇ ਜ਼ਰੂਰ ਕੰਪੇਨ ਦਾ ਪਾਰਟ ਬਣੇ, ਚਾਹੇ ਬਲੱਡ ਡੋਨੇਸ਼ਨ ਕਿਸੇ ਵੀ ਕਾਰਨ ਕਰਕੇ ਕਰ ਸਕਦੇ ਆ, ਨਹੀਂ ਕਰ ਸਕਦੇ।
ਜੀ, ਸੋ ਵੈਸੇ ਤਾਂ ਮੈਨੂੰ ਲੱਗਦਾ ਕਿ ਆਪਾਂ ਸਾਰੀ ਜਾਣਕਾਰੀ ਦੇ ਦਿੱਤੀ ਹੈ, ਪਰ ਫਿਰ ਵੀ ਅਖੀਰ ਦੇ ਵਿੱਚ ਤੁਸੀਂ ਕੁਝ ਕੋਈ ਸੁਨੇਹਾ, ਕੋਈ ਮੈਸੇਜ ਆਪਣੇ ਵੱਲੋਂ ਦੇਣਾ ਚਾਹੋਗੇ ਸੰਗਤ ਨੂੰ?
ਹਾਂਜੀ, ਮੈਂ ਬੇਨਤੀ ਕਰਨਾ ਚਾਹਾਂਗਾ ਸੰਗਤ ਨੂੰ ਕਿ ਸਾਰੇ ਪਰਿਵਾਰ ਸਮੇਤ ਸਾਰੇ ਜਾਣੇ ਜਿਸ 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 ਜਗ੍ਹਾ ਨੇੜੇ ਵੀ ਤੁਸੀਂ ਰਹਿੰਦੇ ਹੋ, ਉੱਥੇ ਜੇ ਕੈਂਪ ਕੈਂਪ ਲੱਗਣ ਜਾ ਰਿਹਾ ਵਾ ਤਾਂ ਤੁਸੀਂ ਪਰਿਵਾਰ ਸਮੇਤ ਉੱਥੇ ਪਹੁੰਚੋ। ਬਲੱਡ ਜੇ ਨਹੀਂ ਵੀ ਡੋਨੇਟ ਕਰ ਸਕਦੇ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਆਓ ਉੱਥੇ ਇੱਕ ਸ਼ਾਮਲ ਹੋਵੋ ਇਸ ਕੈਂਪੇਨ ਦੇ ਵਿੱਚ। ਵਲੰਟੀਅਰ ਕਰ ਸਕਦੇ ਹੋ ਤੁਸੀਂ, ਵਲੰਟੀਅਰ ਕਰ ਸਕਦੇ ਆ, ਤੇ ਨਹੀਂ ਵੀ ਕਰ ਸਕਦੇ ਬੱਚਿਆਂ ਨੂੰ ਲੈ ਕੇ ਆਓ, ਪ੍ਰਦਰਸ਼ਨੀ ਲੱਗੀ ਹੁੰਦੀ ਆ, ਤੁਸੀਂ ਆਪ ਆ ਕੇ ਆਪਣੀ ਜਾਣਕਾਰੀ ਵਿੱਚ ਵਾਧਾ ਕਰੋ ਤੇ ਨਾਲ ਹੀ ਇੱਕ ਜਿਹੜਾ ਸੁਨੇਹਾ ਦੇਣਾ ਵਾ ਉਹ ਸੁਨੇਹੇ ਦਾ ਹਿੱਸਾ ਬਣੋ ਤੇ ਤੇ ਸਾਰੇ ਜਾਣੇ ਰਲ ਮਿਲ ਕੇ ਉੱਥੇ ਪਹੁੰਚੋ।
ਜੀ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਪਰਮਦੀਪ ਸਿੰਘ ਜੀ ਤੇ ਅਰਸ਼ਦੀਪ ਸਿੰਘ ਜੀ, ਤੁਸੀਂ ਨਾਲ ਜੁੜੇ ਤੇ ਬਹੁਤ ਮਹੱਤਵਪੂਰਨ ਜਿਹੜੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਸੋ ਤੁਹਾਨੂੰ ਨਾਲ ਸ਼ੁਭ ਇੱਛਾਵਾਂ ਵੀ ਇਸ ਸਾਲ ਦੀ ਕੰਪੇਨ ਲਈ।
ਧੰਨਵਾਦ।
ਧੰਨਵਾਦ ਜੀ, ਧੰਨਵਾਦ।